ਤੋਂ ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। ਘੱਗਰ ਦਾ ਪੱਧਰ ਇਸ ਵੇਲੇ 748 ਫੁੱਟ ਤੇ ਪਹੁੰਚ ਚੁੱਕਿਆ ਹੈ। ਕਈ ਥਾਵਾਂ ਤੇ ਘੱਗਰ ਦੇ ਵਿੱਚ ਪਾੜ ਪਿਆ ਹੋਇਆ। ਚਾਂਦਪੁਰਾ ਬੰਨ ਵੀ ਅਜੇ ਤੱਕ ਬੰਨਿਆ ਨਹੀਂ ਜਾ ਸਕਿਆ। ਕਈ ਜਗ੍ਹਾ 200 ਫੁੱਟ ਦਾ ਪਾੜ ਹੈ। ਪਾਣੀ ਜ਼ਿਆਦਾ ਹੋਣ ਕਾਰਨ ਪਾੜ ਪੂਰੇ ਵੀ ਨਹੀਂ ਜਾ ਪਾ ਰਹੇ। ਲੋਕ ਕੋਸ਼ਿਸ਼ਾਂ ਕਰ ਰਹੇ ਨੇ, ਲੇਕਿਨ ਅਜੇ ਤੱਕ ਜਿਹੜੇ ਕਈ ਪਾੜ ਨੇ ਉਹ ਭਰੇ ਨਹੀਂ ਜਾ ਸਕੇ। Moonak ਦੀਆਂ ਤਸਵੀਰਾਂ ਨੇ। Moonak ਇਲਾਕੇ ਦੇ ਵਿੱਚ ਘੱਗਰ 2 ਦਿਨਾਂ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ ਤੇ ਪਾਣੀ ਜ਼ਿਆਦਾ ਹੋਣ ਕਰਕੇ ਪਾੜ ਭਰਨ 'ਚ ਵੀ ਦਿੱਕਤਾਂ ਆ ਰਹੀਆਂ ਨੇ। ਘੱਗਰ ਦਾ ਪੱਧਰ ਇਸ ਵੇਲੇ 748 ਫੁੱਟ ਤੇ ਪਹੁੰਚ ਚੁੱਕਿਆ ਹੈ। ਚਰਨਜੀਵ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਵ, ਕੀ ਕੁਝ ਸਥਿਤੀ ਹੈ? ਘੱਗਰ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਘਟ ਨਹੀਂ ਰਿਹਾ, ਅਜੇ ਵੀ ਬਹੁਤ ਸਾਰੇ ਇਲਾਕਿਆਂ 'ਚ ਪਾਣੀ ਭਰਿਆ ਹੋਇਆ, ਕਈ ਜਗ੍ਹਾ ਪਾੜ ਵੀ ਅਜੇ ਤੱਕ ਭਰੇ ਨਹੀਂ ਜਾ ਸਕੇ, ਚਾਂਦਪੁਰਾ ਬੰਨ ਵੀ ਅਜੇ ਤੱਕ ਪੂਰਿਆ ਨਹੀਂ ਜਾ ਸਕਿਆ। ਕੀ ਕੁਝ ਹੋਰ ਜਾਣਕਾਰੀ?
ਬਿਲਕੁਲ, ਅਸੀਂ ਲਗਾਤਾਰ ਜਿਹੜਾ ਘੱਗਰਾ ਦਾ ਪ੍ਰਕੋਪ ਲਗਾਤਾਰ ਹੀ ਜਾਰੀ ਹੈ। ਗੱਲ ਕਰੀਏ 15-16 ਦਿਨ ਹੋ ਚੁੱਕੇ ਨੇ। ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਇੱਕ ਵਾਰ ਖਤਰੇ ਦੇ ਨਿਸ਼ਾਨ ਤੋਂ ਘੱਗਰ ਨੀਚੇ ਆ ਗਿਆ ਸੀ। ਤਕਰੀਬਨ 2 ਦਿਨ ਪਹਿਲਾਂ ਜਿਹੜਾ ਘੱਗਰ ਆ ਖਤਰੇ ਦੇ ਨਿਸ਼ਾਨ ਤੋਂ ਨੀਚੇ ਵਗ ਰਿਹਾ ਸੀ, 755 ਤੱਕ ਇਹ ਪਹੁੰਚ ਗਿਆ ਸੀ ਇੱਕ ਵਾਰ, ਪਰ ਹੁਣ ਘਟਦਾ ਘਟਦਾ 747 ਤੋਂ ਵੀ ਜਿਹੜਾ ਨੀਚੇ ਵਗਣ ਲੱਗ ਗਿਆ ਸੀ। ਪਰ ਹੁਣ ਦਾ ਜਿਹੜਾ ਮਾਹੌਲ ਆ, ਲਗਾਤਾਰ ਦੁਬਾਰਾ ਫਿਰ ਘੱਗਰ ਦੇ ਵਿੱਚ ਪਾਣੀ ਦਾ ਜਿਹੜਾ ਸਤਰ ਵੱਧਦਾ ਜਾ ਰਿਹਾ। 746 ਤੋਂ ਬਾਅਦ 747, 48 ਤੇ ਹੁਣ 748 ਫੁੱਟ ਤੋਂ ਵੀ ਉੱਚਾ ਜਿਹੜਾ ਇਹਦੇ ਵਿੱਚ ਪਾਣੀ ਆ ਉਹ ਵਗ ਰਿਹਾ। ਗੱਲ ਕਰੀਏ ਤਾਂ ਕਈ ਜਗ੍ਹਾ ਤੋਂ ਆਪਾਂ ਤਕਰੀਬਨ ਤਕਰੀਬਨ 20 ਜਗ੍ਹਾ ਤੋਂ ਜ਼ਿਆਦਾ ਜਿਹੜੇ ਜਗ੍ਹਾਵਾਂ ਦੇ ਉੱਪਰ ਘੱਗਰ ਦੇ ਵਿੱਚ ਜਿਹੜਾ ਪਾੜ ਪਿਆ ਹੋਇਆ, ਲਗਾਤਾਰ ਉਹਨਾਂ ਜਗ੍ਹਾਵਾਂ ਤੋਂ ਘੱਗਰ ਦਾ ਜਿਹੜਾ ਪਾਣੀ ਆ ਉਹ ਇਲਾਕਿਆਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਲਗਾਤਾਰ ਜਾ ਰਿਹਾ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਕਿ ਪ੍ਰਸ਼ਾਸਨ ਨੇ ਜ਼ੋਰ ਲਾਇਆ, ਕਹਿ ਰਹੇ ਨੇ ਉਹ, ਪਰ ਜ਼ਿਆਦਾ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਪਾੜ ਨਹੀਂ ਪੂਰੇ ਗਏ। ਉਹ ਕਾਫੀ ਜਿਹੜੇ ਪਾੜ ਨੇ ਸਿਰਫ ਮੰਡਵੀ ਤੋਂ ਇਲਾਵਾ ਹੋਰ ਕੀ ਜਿਹੜੇ ਪਾੜ ਨਹੀਂ ਪੂਰੇ ਗਏ। ਤਾਂ ਹੁਣ ਜਦੋਂ ਜ਼ਿਆਦਾ ਪ੍ਰੈਸ਼ਰ ਦੁਬਾਰਾ ਫਿਰ ਵਧਣ ਲੱਗ ਗਿਆ ਤਾਂ ਲੋਕਾਂ ਦੇ ਵਿੱਚ ਦੁਬਾਰਾ ਫਿਰ ਚਿੰਤਾ। ਇੱਕ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਇਲਾਕੇ ਦੇ ਵਿੱਚ ਅਸੀਂ ਜਦੋਂ ਕਵਰ ਕਰਦੇ ਦੇਖਦੇ ਸੀ ਤਾਂ ਕੁਝ ਲੋਕ ਪਾਣੀ ਘਟਣ ਦੇ ਕਾਰਨ, ਜਿਨ੍ਹਾਂ ਦੇ ਖੇਤਾਂ ਦੇ ਵਿੱਚੋਂ ਪਾਣੀ ਘਟ ਗਿਆ ਸੀ, ਝੋਨੇ ਦੀ ਫਸਲ ਦੁਬਾਰਾ ਲਗਾਉਣ ਲੱਗ ਗਏ ਸੀ। ਅੱਖਾਂ ਤੇ ਹੰਝੂ ਸੀ, ਚਿਹਰੇ ਨਮ ਸੀ, ਕਹਿ ਰਹੇ ਸੀ ਕਿ ਹਾਂ ਸਾਡੀ ਇੱਕ ਵਾਰ ਪੂਰੀ ਦੀ ਪੂਰੀ ਜਿਹੜੀ ਫਸਲ ਆ ਬਰਬਾਦ ਹੋ ਗਈ, ਹੁਣ ਅਸੀਂ ਦੁਬਾਰਾ ਫਿਰ ਖਰਚਾ ਕਰ ਰਹੇ ਹਾਂ। ਪਰ ਵੱਡੀ ਗੱਲ ਇਹ ਆ ਸੀ ਕਿ ਹੁਣ ਪਾਣੀ ਦੁਬਾਰਾ ਫਿਰ ਵਧ ਰਿਹਾ। ਅਗਰ ਉਹਨਾਂ ਦੀ ਫਸਲ ਦੁਬਾਰਾ ਫਿਰ ਖਰਾਬ ਹੁੰਦੀ ਹੈ ਤਾਂ ਤੀਸਰੀ ਵਾਰ ਜਿਹੜੇ ਕਿਸਾਨ ਨੇ ਨਹੀਂ ਝੱਲ ਪਾਉਣਗੇ ਨੁਕਸਾਨ। ਤਾਂ ਇਹ ਕਾਫੀ ਜਿਹੜੇ ਚਿੰਤਾਵਾਂ ਨੇ ਕਿਸਾਨਾਂ ਦੇ, ਲੋਕਾਂ ਦੇ ਹੈਗੀਆਂ ਨੇ। ਤਾਂ ਹੁਣ ਲੋਕਾਂ ਦੇ ਘਰਾਂ ਦੀ ਗੱਲ ਕਰੀਏ, ਜਿਹੜੇ ਇਲਾਕਿਆਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਪਾਣੀ ਆ ਜਾਂ ਪਿੰਡਾਂ 'ਚ ਪਾਣੀ ਆ, ਉਹ ਲੋਕ ਆਪਣੇ ਬੱਚਿਆਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰ ਛੱਡ ਕੇ ਆਏ ਹੋਏ ਨੇ, ਔਰਤਾਂ ਨੂੰ ਰਿਸ਼ਤੇਦਾਰਾਂ ਦੇ ਘਰ ਛੱਡ ਕੇ ਆਏ ਹੋਏ ਨੇ। ਗੱਲ ਮਕਰੌੜ ਸਾਹਿਬ ਦੀ ਕਰੀਏ ਜਾਂ ਫੂਲਦ ਪਿੰਡ ਦੀ ਕਰੀਏ ਤਾਂ ਉਹ ਪਿੰਡਾਂ ਦੇ ਸੰਪਰਕ ਪੰਜਾਬ ਦੇ ਨਾਲੋਂ ਤਕਰੀਬਨ ਪਿਛਲੇ 14 ਦਿਨਾਂ ਤੋਂ 15 ਦਿਨਾਂ ਤੋਂ ਟੁੱਟੇ ਹੋਏ ਨੇ।
ਅਗਰ ਉਹਨਾਂ ਨੇ Sangrur ਆਉਣਾ, ਅਗਰ ਉਹਨਾਂ ਨੇ Moonak ਆਉਣਾ ਤਾਂ ਉਹਨਾਂ ਨੂੰ ਟੋਹਾਣਾ ਆ ਕੇ ਹੋ ਕੇ ਘੁੰਮ ਕੇ ਆਉਣਾ ਪਊਗਾ, ਹਰਿਆਣੇ ਦੇ ਵਿੱਚ ਦੀ ਘੁੰਮ ਕੇ ਆਉਣਾ ਪਊਗਾ। ਤਾਂ ਹਾਲਾਤ ਲਗਾਤਾਰ ਨਾਜ਼ੁਕ ਹੀ ਬਣਦੇ ਆ ਰਹੇ ਨੇ। ਕਾਫੀ ਇਲਾਕਿਆਂ ਦੇ ਵਿੱਚ ਪਾਣੀ ਆਇਆ ਸੀ, ਪਟਿਆਲੇ 'ਚ ਆਇਆ ਸੀ, ਜਗ੍ਹਾ ਤੋਂ ਘਟ ਗਿਆ, ਪਰ Moonak ਦੇ ਵਿੱਚੋਂ ਜਿਹੜਾ ਪ੍ਰਕੋਪ ਆ ਦੁਬਾਰਾ ਫਿਰ ਵਧਣਾ ਸ਼ੁਰੂ ਹੋ ਗਿਆ ਪਾਣੀ ਦਾ।
ਜੀ, ਸ਼ੁਕਰੀਆ ਚਰਨਜੀਤ ਪੂਰੀ ਜਾਣਕਾਰੀ ਦੇ ਲਈ। ਤਾਂ ਅਜੇ ਵੀ ਘੱਗਰ ਦਾ ਪਾਣੀ ਘਟਿਆ ਨਹੀਂ ਹੈ, ਸਗੋਂ 2 ਦਿਨਾਂ ਤੋਂ ਘੱਗਰ ਫਿਰ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ। ਅਜਿਹੇ ਦੇ ਵਿੱਚ ਸਥਿਤੀ ਕਾਫੀ ਪਰੇਸ਼ਾਨੀ ਵਾਲੀ ਬਣੀ ਹੋਈ ਹੈ। ਕਈ ਸਾਰੇ ਪਿੰਡਾਂ ਦੇ ਵਿੱਚ ਅਜੇ ਵੀ ਪਾਣੀ ਭਰਿਆ ਹੋਇਆ ਤੇ ਖਤਰਾ ਫਿਰ ਤੋਂ ਕਿਸਾਨਾਂ ਤੇ ਮੰਡਰਾ ਰਿਹਾ।